ਲੋਕਾਂ ਨੂੰ ਵਧਾਈ ਦਿੰਦਾ ਔਰ ਪੰਜਾਬ ਦੀ ਜਨਤਾ ਨੇ ਜਿਹੜਾ ਇਹ ਇਨਕਲਾਬ ਲਿਆਂਦਾ, ਬਾਦਲ ਪਰਿਵਾਰ ਵਰਗੇ ਜਿਹੜੇ 5-5 7-7 ਵਾਰੀ ਮੁੱਖ ਮੰਤਰੀ ਰਹੇ ਆ, ਡਿਪਟੀ ਸੀਐਮ ਰਹੇ ਆ, ਮੌਜੂਦਾ captain amarinder singh ਮੁੱਖ ਮੰਤਰੀ ਰਹੇ ਆ, ਔਰ ਇਦਾਂ ਦੇ ਲੀਡਰਾਂ ਨੂੰ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਹਰਾ ਕੇ ਘਰਾਂ 'ਚ ਬਿਠਾਤਾ। ਇਹ ਜਨਤਾ ਦੀ ਜਿੱਤ ਹੋਈ ਆ, ਅਰਵਿੰਦ ਕੇਜਰੀਵਾਲ ਦੇ ਕਾਰਨਾਮਿਆਂ ਦੀ ਜਿੱਤ ਆ, ਜਿਹੜੇ ਦਿੱਲੀ ਮਾਡਲ ਆ, ਔਰ ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲੂਗਾ। ਹੁਣ ਪੰਜਾਬ ਦੇ ਲੋਕਾਂ ਨੂੰ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ। ਹੁਣ ਕਚਹਿਰੀਆਂ ਦੇ ਵਿੱਚ ਰਿਸ਼ਵਤਾਂ ਨਹੀਂ, ਪਿਆਰ ਤੇ ਸਤਿਕਾਰ ਨਾਲ ਕੰਮ ਹੋਊਗੇ। ਪੁਲਿਸ ਦੇ ਮੁਲਾਜ਼ਮ ਤੁਹਾਡੀ ਇੱਜ਼ਤ ਕਰੂਗੇ ਔਰ ਲੋਕਾਂ ਨਾਲ ਧੱਕਾ ਨਹੀਂ ਹੋਊਗਾ।
ਆਪਣੀ ਨਵਾਂ ਸ਼ਹਿਰ ਦੀ ਸੀਟ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਨਵਾਂ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਮੈਂ ਪਹਿਲੀ ਵਾਰੀ ਐਮਐਲਏ ਦਾ ਇਲੈਕਸ਼ਨ ਲੜਿਆ ਸੀਗਾ, ਮੈਨੂੰ ਚੰਗੀ ਵੋਟ ਪਈ ਆ। ਹਾਰਾਂ ਜਿੱਤਾਂ ਪਰਮਾਤਮਾ ਦੇ ਹੱਥ ਵੱਸ ਆ। ਉਹ ਦੋ ਪਾਰਟੀਆਂ ਰਲ ਕੇ ਮੇਰੇ ਨਾਲ ਮੁਕਾਬਲਾ ਕਰਦੀਆਂ ਸੀ। ਤੀਜਾ ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਸੀ, ਉਹਨੇ ਬਹੁਤ ਪੈਸੇ ਕਮਾਏ ਸੀ, ਪੈਸੇ ਦੇ ਜ਼ੋਰ ਦੇ ਨਾਲ ਉਹਨੇ ਇਲੈਕਸ਼ਨ ਲੜਦਾ ਪਿਆ ਸੀ। ਮੈਂ ਇੱਕ ਗਰੀਬ ਪਰਿਵਾਰ ਚੋਂ ਸੀ, ਤਾਂ ਵੀ ਮੈਂ ਉਹਦਾ ਮੁਕਾਬਲਾ ਕੀਤਾ। ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ।
ਭਗਵੰਤ ਮਾਨ ਨੇ ਕਿਹਾ ਕਿ ਹੁਣ ਧਰਨੇ ਨਹੀਂ ਲੱਗੂਗੇ ਪੰਜਾਬ ਵਿੱਚ।
ਲੱਗਦਾ ਕਿ ਉਹਨਾਂ ਨੂੰ ਜਵਾਬ ਦਿੱਤਾ?
ਸਭ ਤੋਂ ਪਹਿਲਾਂ ਪੈਨ ਜਦੋਂ ਹਰਾ ਘੁੰਮੂਗਾ ਤਾਂ ਜਿਹੜੀ ਬੇਰੋਜ਼ਗਾਰੀ ਖਤਮ ਕਰਕੇ ਰੋਜ਼ਗਾਰ ਦਿੱਤਾ ਜਾਊਗਾ, ਉੱਤੇ ਕੀ ਕਹੋਗੇ?
ਬਿਲਕੁਲ ਸਹੀ ਆ ਜੀ। ਇਹ ਅੱਜ ਨਹੀਂ, ਇਹ ਜਿਹੜਾ ਰੋਲ ਮਾਡਲ ਆ, ਇਹ ਜਿਹੜਾ ਪਾਈਪਲਾਈਨ 'ਚ ਕੰਮ ਆ, ਪਹਿਲਾਂ ਹੀ ਪੈ ਚੁੱਕੇ ਆ। ਉਹਨਾਂ ਨੇ ਪਹਿਲਾਂ ਹੀ ਪਾਲਿਸੀਆਂ ਬਣਾ ਲਈਆਂ ਔਰ ਤੁਹਾਨੂੰ ਆਉਂਦੇ ਕੁਝ ਦਿਨਾਂ ਦੇ ਵਿੱਚ ਹੀ ਨਜ਼ਾਰਾ ਮਿਲਣ ਨੂੰ ਮਿਲੂਗਾ। ਅਸੀਂ ਪਿੰਡਾਂ 'ਚ ਕਹਿੰਦੇ ਸੀ ਕਿ ਸਰਕਾਰ ਤੁਹਾਡੇ ਦਰ ਤੇ ਆਇਆ ਕਰੂਗੀ, ਉਹੀ ਕੰਮ ਹੋਊਗੇ। ਇਹ ਨਹੀਂ ਨੀਲੇ ਕਾਰਡ ਵੀ ਇਹ ਕਾਂਗਰਸੀਆਂ ਦਾ ਬੰਦਾ, ਇਹਦੇ ਨੀਲੇ ਕਾਰਡ ਬਣਾ ਦਿਓ ਦੋ ਚਾਰ ਮੋਹਰਿਆਂ ਨੂੰ ਕਰਕੇ, ਜਿਹੜੇ ਦੂਜੇ ਆ ਅਕਾਲੀ ਦਲ ਵਾਲੇ ਜਾਂ ਆਪ ਵਾਲੇ ਜਾਂ ਬਸਪਾ ਵਾਲੇ, ਉਹਨਾਂ ਦੇ ਨੀਲੇ ਕਾਰਡ ਨਹੀਂ ਬਣਾਏ। ਅਸਲ ਸਟਿੱਕਰ ਸਿਸਟਮ 4-5 ਚੌਧਰਦਾਰਾਂ ਨੂੰ ਦਿੱਤਾ ਸੀ ਔਰ ਉੱਥੇ ਉਹ ਜਿਹੜੇ ਉਹ ਚੌਧਰਦਾਰ ਸੀ, ਜਿਨ੍ਹਾਂ ਨਾਲ ਉਹਨਾਂ ਦਾ ਗੱਲਬਾਤ ਮਿਲਦੀ ਸੀ, ਉਹਨਾਂ ਨੂੰ ਦੇ ਦਿੰਦੇ ਸੀ। ਸਾਰਿਆਂ ਦੇ ਬਣੂਗੇ ਜਿਨ੍ਹਾਂ ਦਾ ਹੱਕ ਬਣਦਾ ਹਰ ਕੰਮ।
ਨਵੇਂ ਸ਼ਹਿਰ ਵਿੱਚ ਡਾਕਟਰ ਨਛੱਤਰਪਾਲ ਜਿੱਤਿਆ, ਕਿਤੇ ਇਸ ਹਲਕੇ ਨਾਲ ਵਿਤਕਰਾ ਤਾਂ ਨਹੀਂ ਕੀਤਾ ਜਾਏਗਾ, ਜਿਵੇਂ ਤੁਸੀਂ ਕਹਿ ਰਹੇ ਹੋ, ਇਲਜ਼ਾਮ ਲਗਾ ਰਹੇ ਹੋ ਕਾਂਗਰਸ ਕਰਦੀ ਸੀ?
ਬਿਲਕੁਲ ਨਹੀਂ ਹੋਊਗਾ ਜੀ। ਨਵਾਂ ਸ਼ਹਿਰ ਦੇ ਵਿੱਚ, ਖਾਸ ਕਰਕੇ ਨਵਾਂ ਸ਼ਹਿਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਧਰਤੀ ਆ ਔਰ ਇੱਥੇ ਬਾਰ-ਬਾਰ ਮੈਂ ਤੁਹਾਨੂੰ ਕਹਿ ਰਿਹਾ, ਕੋਈ ਵਿਤਕਰਾ ਨਹੀਂ ਹੋਊਗਾ। ਮੈਂ ਸਾਰੇ ਹੀ ਹਲਕਾ ਨਿਵਾਸੀਆਂ ਦਾ ਧੰਨਵਾਦ ਕਰਦਾ।
ਬੱਲੂ ਜੀ, ਕੀ 30 31 31 32 ਹਜ਼ਾਰ ਵੋਟ ਤੁਹਾਨੂੰ ਪਈ ਹੈ, ਕਿੱਦਾਂ ਦੇਖਦੇ ਹੋ ਇਹਨੂੰ?
ਹਾਂਜੀ, ਮੈਂ ਇਹ ਦੇਖਦਾ ਕਿ ਮੈਂ ਇੱਕ ਸ਼ਹਿਰ ਦਾ ਇੱਕ ਐਮਸੀ ਲੈਵਲ ਦਾ ਬੰਦਾ, ਐਮਸੀ ਦਾ ਇਲੈਕਸ਼ਨ ਲੜਨ ਵਾਲਾ ਬੰਦਾ, ਮੈਂ ਆਪਣੇ ਛੋਟੇ ਵੀਰ ਅੰਗਦ ਸਿੰਘ ਦਾ ਧੰਨਵਾਦ ਕਰਦਾ ਜਿਹਨੇ ਮੈਨੂੰ ਇੰਨਾ ਕੁ ਟੌਰਚਰ ਕੀਤਾ ਵੀ ਮੈਨੂੰ ਅੱਜ ਐਮਐਲਏ ਲਈ ਖੜਾ ਕਰਤਾ।
ਅੱਛਾ ਬੱਲੂ ਸਾਹਿਬ, ਪੁਰਾਣੀਆਂ ਪੁਰਾਣੀਆਂ ਖੱਡਾਂ ਦਾ ਹਿਸਾਬ ਆਊਗਾ ਹੁਣ?
ਪਰ ਜਿਹੜੇ 31,000 ਬੰਦਿਆਂ ਨੇ ਵੋਟ ਪਾਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ,
ਪੁਰਾਣੀਆਂ ਖੱਡਾਂ ਦਾ ਹਿਸਾਬ ਆਊਗਾ ਰੇਤੇ ਦੀਆਂ ਦਾ?
ਅਗਰ ਤੁਹਾਡੇ ਵਰਗੇ ਬੰਦੇ ਸਾਥ ਦਊਗੇ, ਜੇ ਕੋਈ ਐਪਲੀਕੇਸ਼ਨ ਦਊਗਾ ਤਾਂ ਹੀ ਹਿਸਾਬ ਲਵਾਂਗੇ, ਪਰ ਤੁਸੀਂ ਤਾਂ ਬਾਅਦ ਚੋਂ ਘੁਮਾ ਲੈਣੇ ਆਪਣੇ ਕੈਮਰੇ। ਤੁਸੀਂ ਤਕੜੇ ਰਹੀਓ ਹਿਸਾਬ ਪੁੱਛਣ ਵਾਲੇ।
ਖਟਕੜ ਕਲਾਂ ਪਹੁੰਚ ਰਹੇ ਨੇ ਭਗਵੰਤ ਮਾਨ, ਉੱਤੇ ਕੀ ਕਹਿਣਾ?
ਵਧੀਆ ਗੱਲ ਆ ਜੀ, ਵਧੀਆ ਸੋਚ ਆ। ਸਭ ਤੋਂ ਪਹਿਲਾਂ ਉੱਥੇ ਆ ਰਹੇ ਆ, ਅੱਜ ਤੱਕ ਕਿਸੇ ਪੋਲੀਟੀਕਲ ਪਾਰਟੀ ਨੇ ਸੋਚਿਆ ਹੀ ਨਹੀਂ।
31,000 ਤੋਂ ਵੱਧ ਵੋਟ ਤੁਹਾਨੂੰ ਪਈ ਆ, ਉਹ ਜਿਹੜੇ ਜਿਨ੍ਹਾਂ ਨੇ ਵੋਟ ਪਾਈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਸਾਰਿਆਂ ਦਾ, ਮੈਨੂੰ 31 ਨਹੀਂ ਜੀ, ਹੁਣ ਮੈਨੂੰ 1,78,000 ਹੀ ਪੈ ਗਈ।
ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੱਤ ਦੇ ਦਿਨ ਮੱਤ ਦਾ ਪ੍ਰਯੋਗ ਕੀਤਾ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਕੋਈ ਕਿਸੇ ਨਾਲ ਵਿਤਕਰਾ ਨਹੀਂ, ਕੋਈ ਕੁਛ ਨਹੀਂ। ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਕਹੂੰਗਾ ਰਲ ਮਿਲ ਕੇ ਅਸੀਂ ਪੰਜਾਬ ਨੂੰ ਵਧੀਆ ਬਣਾਈਏ। ਜਿੱਦਾਂ ਦਿੱਲੀ ਦੇ ਵਿੱਚ ਦਿੱਲੀ ਮਾਡਲ ਆ, ਇੱਦਾਂ ਪੰਜਾਬ ਦਾ ਇੱਕ ਮਾਡਲ ਬਣੂਗਾ ਆਮ ਆਦਮੀ ਪਾਰਟੀ।
ਪਹਿਲੀ ਵਾਰ ਤੁਸੀਂ ਐਮਐਲਏ ਦੀ ਉਮੀਦਵਾਰੀ ਕੀਤੀ ਹੈ, ਤਜਰਬਾ ਕਿਹੋ ਜਿਹਾ ਰਿਹਾ?
ਬਹੁਤ ਵਧੀਆ ਤਜਰਬਾ ਜੀ। ਐਵੇਂ ਭੁਲੇਖੇ 'ਚ ਰਹੇ, ਪਹਿਲਾਂ ਇਹਨਾਂ ਦੀਆਂ ਦਰੀਆਂ ਚੱਕਦੇ ਰਹੇ, ਐਵੇਂ ਭੁਲੇਖੇ 'ਚ ਰਹੇ, ਹੁਣ ਪਤਾ ਲੱਗਾ। ਮੈਂ ਬਹੁਤ ਖੁਸ਼ ਹਾਂ। ਲੋਕੀ ਦੇਖੋ, ਨਹੀਂ ਤਾਂ ਜੇ ਬੰਦਾ ਹਾਰਿਆ ਹੋਵੇ ਤਾਂ ਇਸ ਜਗ੍ਹਾ ਤੇ ਨਹੀਂ ਆਂਦਾ। ਮੈਂ ਸਪੈਸ਼ਲ ਆਇਆ, ਮੈਨੂੰ ਪਤਾ ਸੀ ਤੁਸੀਂ ਸਾਰੇ ਉੱਤੇ ਖੜੇ, ਮੈਨੂੰ ਘੇਰਨਾ, ਮੈਨੂੰ ਜੋ ਮਰਜ਼ੀ ਪੁੱਛੋ। ਮੈਂ ਦਿਲੋਂ ਖੁਸ਼ ਹਾਂ, ਮੇਰੀ ਸਰਕਾਰ ਬਣੀ ਆ ਔਰ ਸਰਕਾਰ ਵੀ ਬੰਪਰ ਬੰਪਰ ਸਰਕਾਰ ਆ।
ਜੀ ਜੀ
ਇਹ ਲੋਕਾਂ ਨੇ ਫਤਵੇ ਦਿੱਤੇ, ਚੰਨੀ ਦੋਨਾਂ ਸੀਟਾਂ ਤੋਂ ਕਹਿੰਦੇ ਹਾਰ ਗਿਆ, ਇਹ ਵੀ ਸੱਚ ਹੈ।
ਸੁਖਬੀਰ ਬਾਦਲ ਹਾਰ ਗਏ ਨੇ, ਨਵਜੋਤ ਸਿੱਧੂ ਹਾਰ ਗਏ ਨੇ, ਬਿਕਰਮਜੀਤ ਸਿੰਘ ਮਜੀਠੀਆ ਹਾਰ ਗਏ ਨੇ,
ਸੁਖਬੀਰ ਬਾਦਲ ਹਾਰ ਗਿਆ, ਨਵਜੋਤ ਸਿੱਧੂ ਆ ਗਏ, ਮਜੀਠੀਆ ਹਾਰ ਗਏ ਔਰ ਇਦਾਂ ਦਿਆਂ ਨੂੰ ਹਰਾਤਾ। ਔਰ ਸੁਖਬੀਰ ਬਾਦਲ 31,500 ਤੇ ਮੈਂ ਟੀਵੀ ਤੇ ਦੇਖ ਰਿਹਾ ਹਾਰ ਗਿਆ। ਇਸ ਕਰਕੇ ਤੁਸੀਂ ਦੇਖੋ ਜਨਤਾ ਨੇ ਕਿੱਦਾਂ ਆਪ ਮੁਹਾਰੇ ਵੋਟ ਪਾਈ।
ਸੰਤੋਸ਼ ਕਟਾਰੀਆ ਜਿੱਤੇ, ਉਹਦੇ ਤੇ ਕੀ ਕਹੋਗੇ?
ਵਧੀਆ ਗੱਲ ਆ ਜੀ, ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਜਿੱਤੀ ਹੈ, ਠੀਕ ਆ। ਔਰ ਰਲ ਕੇ ਉਹਨਾਂ ਦੇ ਨਾਲ ਲੈ ਕੇ ਆਪਾਂ ਇਲਾਕੇ ਦੇ।
ਬੱਲੂ ਜੀ ਦੂਸਰੇ ਨੰਬਰ ਤੇ ਪਹੁੰਚੇ ਹੋ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬੱਲੂ ਜੀ ਦੂਜੇ ਨੰਬਰ ਤੇ ਆ ਗਏ ਨੇ। ਤਾਂ ਇਹ ਨਵੀਂ,
ਭਾਜੀ ਮੈਂ ਤੁਹਾਨੂੰ, ਤੁਸੀਂ ਮੈਨੂੰ ਦੂਜੇ ਤੇ ਗਿਣਦੇ ਆ, ਮੈਂ ਆਪਣੇ ਆਪ ਨੂੰ ਪਹਿਲੇ ਤੇ ਗਿਣਦਾ।
ਚਲੋ ਇਹ ਚੰਗਾ ਤਰਕ ਹੈ, ਚੰਗੀ ਗੱਲ ਹੈ।
ਮੈਂ ਪਹਿਲੇ ਤੇ ਗਿਣਦਾ ਔਰ ਹੋ ਸਕਦਾ ਮੈਂ ਐਮਐਲਏ ਬਣ ਕੇ ਘੱਟ ਸੇਵਾ ਕਰਦਾ, ਹੁਣ ਮੈਂ ਜ਼ਿਆਦਾ 5 ਸਾਲ ਲੋਕਾਂ ਦੀ ਸੇਵਾ ਕਰੂੰਗਾ ਔਰ ਇਹੋ ਜਿਹੀ ਸੇਵਾ ਕਰੂੰਗਾ, ਕਦੀ ਕਿਸੇ ਨਾਲ ਹੰਕਾਰੀ ਹੋ ਕੇ ਨਹੀਂ ਗੱਲ ਕਰੂੰਗਾ, ਕਦੀ ਕਿਸੇ ਨਾਲ ਧੱਕਾ ਨਹੀਂ ਕਰੂੰਗਾ, ਕਦੀ ਕਿਸੇ ਦੇ ਨਜਾਇਜ਼ ਪਰਚੇ ਨਹੀਂ ਕਰਾਊਂਗਾ, ਨਜਾਇਜ਼ ਲੋਕਾਂ ਦੇ ਨਿਆਣਿਆਂ ਦੇ ਕਤਲ ਨਹੀਂ ਕਰਵਾਊਂਗਾ, ਚੰਗੇ ਕੰਮ ਕਰੂੰਗਾ।
ਇਹ ਵੱਡਾ ਬਿਆਨ ਹੈ।
ਨਸ਼ਾ ਕਿੱਦਾਂ ਜੀ?
ਨਸ਼ਾ ਬਿਲਕੁਲ ਬੰਦ ਹੋਊਗਾ।
ਟੀਕੇ।
ਔਰ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ, ਸਰਕਾਰ ਬਦਲ ਚੁੱਕੀ ਆ, ਸਭ ਕੁਝ ਸਿਸਟਮ ਬਦਲ ਗਿਆ। ਮੈਂ ਪੁਲਿਸ ਮੁਲਾਜ਼ਮਾਂ ਨੂੰ ਵੀ ਤੇ ਉਹ ਨਸ਼ਾ ਵੇਚਣ ਵਾਲਿਆਂ ਨੂੰ ਵੀ ਆਪਣਾ ਕਾਰੋਬਾਰ ਬੰਦ ਕਰ ਦੇਣ, ਜਾਂ ਤਾਂ ਉਹਨਾਂ ਦੇ ਜੇ ਨਹੀਂ ਬੰਦ ਕਰੂਗੇ ਜੇਲ੍ਹਾਂ 'ਚ ਜਾਊਗੇ, ਜਾਂ ਸਾਡਾ ਪੰਜਾਬ ਛੱਡ ਕੇ ਚੱਲ ਜਾਣ। ਅਸੀਂ ਹੁਣ ਆਪਣੇ ਨੌਜਵਾਨ ਸਾਥੀ, ਨੌਜਵਾਨ ਵੀਰਾਂ ਨੂੰ ਇਹ ਨਸ਼ੇ ਦੇ ਵੱਲ ਨੂੰ ਜਾਣ ਨਹੀਂ ਦੇਣਾ।
ਪ੍ਰਧਾਨ ਜੀ, ਹੁਣ ਗੱਲ ਊਣਤਾਈਆਂ ਦੀ ਹੋ ਗਈ ਤਾਂ ਗੱਡੀਆਂ ਵੀ ਬਹੁਤ ਖੋਹ ਹੁੰਦੀ ਆ, ਗੋਲੀਆਂ ਵੱਜਦੀਆਂ ਲੋਕਾਂ ਦੇ ਉੱਤੇ, ਕੀ ਕਹੋਗੇ? ਯੂਪੀ ਬਣਦਾ ਜਾ ਰਿਹਾ।
ਮੈਂ ਕਿਹਾ ਜੀ, ਮੈਂ ਤੁਹਾਨੂੰ ਦੱਸਦਾ, 20-25 ਹਜ਼ਾਰ ਤਾਂ ਜਿਹੜੇ ਪੁਲਿਸ ਮੁਲਾਜ਼ਮ ਸੀ ਇਹਨਾਂ ਨੇ ਆਪਣੀਆਂ ਸਿਕਿਉਰਟੀਆਂ ਚ ਲਾਏ ਸੀ। ਆ ਜਿਹੜਾ ਨਵਾਂ ਸ਼ਹਿਰ ਦਾ ਐਮਐਲਏ ਸੀ 10-15 ਲਈ ਫਿਰਦਾ।